ਅੱਜ ਤੁਹਾਨੂੰ ਪਤਾ ਰਾਤ ਦਾ ਪਰਮਾਤਮਾ ਦੀ ਬਹੁਤ ਵੱਡੀ ਕਰੋਪੀ ਹੈ ਇੱਕ ਕਿਸਾਨ ਤੇ, ਕਿੰਨਾ ਹਨੇਰੀ ਝੱਖੜ ਆਇਆ, ਕਿੰਨਾ ਮੀਂਹ ਆਇਆ, ਜੋ ਕਿ ਅੱਜ ਫਸਲਾਂ ਵੱਢਣ ਕਿਨਾਰੇ ਸੀ, ਜਮਾਂ ਸਿਰੇ ਤੇ ਜਾ ਕੇ ਪਰਮਾਤਮਾ ਨੇ ਐਡੀ ਕਰੋਪੀ ਕੀਤੀ ਹੈ ਕਿ ਫਸਲਾਂ ਜਮਾਂ ਧਰਤੀ ਦੇ ਵਿੱਚ ਵਿਛਾ ਦਿੱਤੀਆਂ। ਜੋ ਕਿ ਤੁਹਾਨੂੰ ਪਤਾ ਵੀ ਪਿਛਲੇ ਸਾਲ ਵੀ ਜੋ ਕਣਕਾਂ ਜੈਤੋ ਏਰੀਆ ਮਾਰਿਆ ਗਿਆ ਸੀ, ਜੋ ਕਿ ਇਹਦਾ ਅੱਗੇ ਵੀ ਗੜੇਮਾਰੀ ਨਾਲ ਮਾਰਿਆ ਗਿਆ ਕਰਕੇ ਤੇ ਸੰਘਰਸ਼ ਕਰਕੇ ਹੀ ਇਹਦਾ ਮੁਆਵਜ਼ਾ ਲਿਆ ਸੀ। ਹੁਣ ਵੀ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਇਹਦਾ ਮੰਨ ਕੇ ਚੱਲੋ ਜੋ ਵੀ ਜ਼ਿਮੀਂਦਾਰ ਦਾ ਨੁਕਸਾਨ ਹੋਇਆ, ਜਿੰਨਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਸੰਘਰਸ਼ ਕਰਨ ਨੂੰ ਤੁਹਾਨੂੰ ਪਤਾ ਵੀ ਅੱਗੇ ਜ਼ਿਮੀਂਦਾਰ ਤਾਂ ਖੁਦਕੁਸ਼ੀ ਕਰਨ ਨੂੰ ਅੱਗੇ ਹੋਇਆ ਪਿਆ, ਕੋਈ ਬਾਰਡਰਾਂ 'ਤੇ ਲੜਾਈ ਲੜੀ ਜਾਂਦਾ, ਕੋਈ ਕੁਛ ਹੈ। ਇਸੇ ਲਈ ਅਸੀਂ ਆਨੇ ਹਾਂ ਵੀ ਵੱਧ ਤੋਂ ਵੱਧ ਸਰਕਾਰ ਨੂੰ ਤੇ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਫਿਰ ਕਿਸਾਨ ਕੋਲੇ ਤਾਂ ਇੱਕ ਗੱਲ ਹੀ ਆ, ਜਾਂ ਖੁਦਕੁਸ਼ੀ ਆ ਅਤੇ ਜਾਂ ਸੜਕਾਂ ਰੋਕਣਾ, ਹੋਰ ਕੁਛ ਵੀ ਨਹੀਂ ਗਾ। ਇੱਦੋਂ ਵਾਇਆ ਰਹਿ ਵੀ ਕੁਛ ਨਹੀਂ ਜਾਂਦਾ ਅਤੇ ਨੁਕਸਾਨ ਤੁਹਾਨੂੰ ਆਪ ਹੀ ਪਤਾ, ਸਰਕਾਰ ਨੂੰ ਵੀ ਦੀਂਦਾ ਸਾਰਾ ਕੁਛ, ਕੀ ਕੁਛ ਰਾਤ ਦਾ ਹੋਈ ਜਾਂਦਾ, ਕਿੰਨਾ ਕਣਕਾਂ ਦੇ ਮੰਨ ਕੇ ਚੱਲੋ ਤੁਹਾਨੂੰ ਪਤਾ ਵੀ ਛਿੱਟੇ ਜਮਾਂ ਬਣੇ, ਦਾਣੇ ਬਣੇ ਵੇ ਸੀ। ਹੁਣ ਤਾਂ ਇਸ ਤੋਂ ਬਾਅਦ ਇਹਦੇ 'ਚ ਰਹਿਣਾ ਵੀ ਕੁਛ ਨਹੀਂ ਗਾ। ਇਸੇ ਲਈ ਬਹੁਤ ਵੱਡਾ ਨੁਕਸਾਨ ਆ ਕਿਸਾਨ ਦਾ ਅਤੇ ਵੱਧ ਤੋਂ ਵੱਧ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਫਿਰ ਕਿਸਾਨ ਸੰਘਰਸ਼ ਕਰਨ ਲਈ ਜਾਰੀ ਰਹੇਗਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਜਿਹੜਾ ਮੌਸਮ ਦੋ ਤਿੰਨ ਦਿਨ ਤੋਂ ਬਹੁਤ ਖਰਾਬ ਚੱਲ ਰਿਹਾ, ਕੁਦਰਤ ਦੀ ਕਰੋਪੀ ਹੈ ਕਿਸਾਨਾਂ 'ਤੇ, ਸਾਰਿਆਂ 'ਤੇ ਹੀ ਹੈ। ਰਾਤ ਵੀ ਕਾਫੀ Punjab ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਕਣਕਾਂ ਦਾ ਕਾਫੀ ਨੁਕਸਾਨ ਹੋਇਆ, ਗੜੇ ਵੀ ਪਏ ਬਹੁਤ ਥਾਈਂ, ਚ ਝੱਖੜ ਤੂਫਾਨ ਨੇ ਕਣਕਾਂ ਜਿਹੜੀਆਂ ਪਾਣੀ ਲੱਗੇ ਸੀ ਉਹ ਕਣਕਾਂ ਸਿੱਟੀਆਂ। ਸਾਡੀ ਸਰਕਾਰ ਨੂੰ ਅਪੀਲ ਆ, ਬੇਨਤੀ ਹੈ ਕਿ ਜਿੱਥੇ ਵੀ ਜਿੰਨਾ ਵੀ ਕਿਸੇ ਕਿਸਾਨ ਦਾ ਨੁਕਸਾਨ ਹੋਇਆ, ਉਹਦੀ ਤੁਰੰਤ ਗਰਦੌਰੀ ਕਰਵਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨ ਤਾਂ ਅੱਗੇ ਬਹੁਤ ਮਾਰ ਝੱਲ ਚੁੱਕਿਆ ਮਹਿੰਗਾਈ ਦਾ, ਹੋਰ ਸਾਰੇ ਪਾਸੋਂ ਕਿਸਾਨ 'ਤੇ ਮਾਰ ਪੈਂਦੀ ਹੈ। ਕੁਦਰਤ ਵੀ ਕਿਸਾਨਾਂ 'ਤੇ ਕਰੋਪ ਹੈ। ਇੱਕ ਸਰਕਾਰ ਆਮ ਜਨਤਾ ਦੀ ਮਾਂ ਹੁੰਦੀ ਹੈ, ਮਾਂ ਇੱਕ ਸਰਕਾਰਾਂ ਨੂੰ ਹਰੇਕ ਜਨਤਾ ਦਾ ਖਿਆਲ ਰੱਖਣਾ ਚਾਹੀਦਾ। ਇਸ ਕਰਕੇ ਬੇਨਤੀ ਹੈ ਕਿ ਜੋ ਵੀ ਜਿੰਨਾ ਵੀ ਨੁਕਸਾਨ ਹੋਇਆ, ਕਿਸੇ ਵੀ ਗਰੀਬ ਦਾ ਹੋਇਆ, ਕਿਸੇ ਮਜ਼ਦੂਰ ਦਾ, ਕਿਸੇ ਕਿਸਾਨ ਦਾ, ਉਹ ਤੁਰੰਤ ਉਹਦੀ ਮੁਆ ਗਰਦੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਧੰਨਵਾਦ ਜੀ।
ਅੱਜ ਤੁਹਾਨੂੰ ਪਤਾ ਰਾਤ ਦਾ ਪਰਮਾਤਮਾ ਦੀ ਬਹੁਤ ਵੱਡੀ ਕਰੋਪੀ ਹੈ ਇੱਕ ਕਿਸਾਨ ਤੇ, ਕਿੰਨਾ ਹਨੇਰੀ ਝੱਖੜ ਆਇਆ, ਕਿੰਨਾ ਮੀਂਹ ਆਇਆ, ਜੋ ਕਿ ਅੱਜ ਫਸਲਾਂ ਵੱਢਣ ਕਿਨਾਰੇ ਸੀ, ਜਮਾਂ ਸਿਰੇ ਤੇ ਜਾ ਕੇ ਪਰਮਾਤਮਾ ਨੇ ਐਡੀ ਕਰੋਪੀ ਕੀਤੀ ਹੈ ਕਿ ਫਸਲਾਂ ਜਮਾਂ ਧਰਤੀ ਦੇ ਵਿੱਚ ਵਿਛਾ ਦਿੱਤੀਆਂ। ਜੋ ਕਿ ਤੁਹਾਨੂੰ ਪਤਾ ਵੀ ਪਿਛਲੇ ਸਾਲ ਵੀ ਜੋ ਕਣਕਾਂ ਜੈਤੋ ਏਰੀਆ ਮਾਰਿਆ ਗਿਆ ਸੀ, ਜੋ ਕਿ ਇਹਦਾ ਅੱਗੇ ਵੀ ਗੜੇਮਾਰੀ ਨਾਲ ਮਾਰਿਆ ਗਿਆ ਕਰਕੇ ਤੇ ਸੰਘਰਸ਼ ਕਰਕੇ ਹੀ ਇਹਦਾ ਮੁਆਵਜ਼ਾ ਲਿਆ ਸੀ। ਹੁਣ ਵੀ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਇਹਦਾ ਮੰਨ ਕੇ ਚੱਲੋ ਜੋ ਵੀ ਜ਼ਿਮੀਂਦਾਰ ਦਾ ਨੁਕਸਾਨ ਹੋਇਆ, ਜਿੰਨਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਸੰਘਰਸ਼ ਕਰਨ ਨੂੰ ਤੁਹਾਨੂੰ ਪਤਾ ਵੀ ਅੱਗੇ ਜ਼ਿਮੀਂਦਾਰ ਤਾਂ ਖੁਦਕੁਸ਼ੀ ਕਰਨ ਨੂੰ ਅੱਗੇ ਹੋਇਆ ਪਿਆ, ਕੋਈ ਬਾਰਡਰਾਂ 'ਤੇ ਲੜਾਈ ਲੜੀ ਜਾਂਦਾ, ਕੋਈ ਕੁਛ ਹੈ। ਇਸੇ ਲਈ ਅਸੀਂ ਆਨੇ ਹਾਂ ਵੀ ਵੱਧ ਤੋਂ ਵੱਧ ਸਰਕਾਰ ਨੂੰ ਤੇ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਫਿਰ ਕਿਸਾਨ ਕੋਲੇ ਤਾਂ ਇੱਕ ਗੱਲ ਹੀ ਆ, ਜਾਂ ਖੁਦਕੁਸ਼ੀ ਆ ਅਤੇ ਜਾਂ ਸੜਕਾਂ ਰੋਕਣਾ, ਹੋਰ ਕੁਛ ਵੀ ਨਹੀਂ ਗਾ। ਇੱਦੋਂ ਵਾਇਆ ਰਹਿ ਵੀ ਕੁਛ ਨਹੀਂ ਜਾਂਦਾ ਅਤੇ ਨੁਕਸਾਨ ਤੁਹਾਨੂੰ ਆਪ ਹੀ ਪਤਾ, ਸਰਕਾਰ ਨੂੰ ਵੀ ਦੀਂਦਾ ਸਾਰਾ ਕੁਛ, ਕੀ ਕੁਛ ਰਾਤ ਦਾ ਹੋਈ ਜਾਂਦਾ, ਕਿੰਨਾ ਕਣਕਾਂ ਦੇ ਮੰਨ ਕੇ ਚੱਲੋ ਤੁਹਾਨੂੰ ਪਤਾ ਵੀ ਛਿੱਟੇ ਜਮਾਂ ਬਣੇ, ਦਾਣੇ ਬਣੇ ਵੇ ਸੀ। ਹੁਣ ਤਾਂ ਇਸ ਤੋਂ ਬਾਅਦ ਇਹਦੇ 'ਚ ਰਹਿਣਾ ਵੀ ਕੁਛ ਨਹੀਂ ਗਾ।
ਇਸੇ ਲਈ ਬਹੁਤ ਵੱਡਾ ਨੁਕਸਾਨ ਆ ਕਿਸਾਨ ਦਾ, ਤੇ ਵੱਧ ਤੋਂ ਵੱਧ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਫਿਰ ਕਿਸਾਨ ਸੰਘਰਸ਼ ਕਰਨ ਲਈ ਜਾਰੀ ਰਹੇਗਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਜਿਹੜਾ ਮੌਸਮ ਦੋ ਤਿੰਨ ਦਿਨ ਤੋਂ ਬਹੁਤ ਖਰਾਬ ਚੱਲ ਰਿਹਾ, ਕੁਦਰਤ ਦੀ ਕਰੋਪੀ ਹੈ ਕਿਸਾਨਾਂ 'ਤੇ, ਸਾਰਿਆਂ 'ਤੇ ਹੀ ਹੈ। ਰਾਤ ਵੀ ਕਾਫੀ Punjab ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਕਣਕਾਂ ਦਾ ਕਾਫੀ ਨੁਕਸਾਨ ਹੋਇਆ, ਗੜੇ ਵੀ ਪਏ ਬਹੁਤ ਥਾਈਂ, ਝੱਖੜ ਤੂਫਾਨ ਨੇ ਕਣਕਾਂ ਜਿਹੜੀਆਂ ਪਾਣੀ ਲੱਗੇ ਸੀ ਉਹ ਕਣਕਾਂ ਸਿੱਟੀਆਂ। ਸਾਡੀ ਸਰਕਾਰ ਨੂੰ ਅਪੀਲ ਆ, ਬੇਨਤੀ ਹੈ ਕਿ ਜਿੱਥੇ ਵੀ ਜਿੰਨਾ ਵੀ ਕਿਸੇ ਕਿਸਾਨ ਦਾ ਨੁਕਸਾਨ ਹੋਇਆ, ਉਹਦੀ ਤੁਰੰਤ ਗਰਦੌਰੀ ਕਰਵਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨ ਤਾਂ ਅੱਗੇ ਬਹੁਤ ਮਾਰ ਝੱਲ ਚੁੱਕਿਆ ਮਹਿੰਗਾਈ ਦਾ, ਹੋਰ ਸਾਰੇ ਪਾਸੋਂ ਕਿਸਾਨ 'ਤੇ ਮਾਰ ਪੈਂਦੀ ਹੈ। ਕੁਦਰਤ ਵੀ ਕਿਸਾਨਾਂ 'ਤੇ ਕਰੋਪ ਹੈ। ਇੱਕ ਸਰਕਾਰ ਆਮ ਜਨਤਾ ਦੀ ਮਾਂ ਹੁੰਦੀ ਹੈ, ਮਾਂ ਇੱਕ ਸਰਕਾਰਾਂ ਨੂੰ ਹਰੇਕ ਜਨਤਾ ਦਾ ਖਿਆਲ ਰੱਖਣਾ ਚਾਹੀਦਾ। ਇਸ ਕਰਕੇ ਬੇਨਤੀ ਹੈ ਕਿ ਜੋ ਵੀ ਜਿੰਨਾ ਵੀ ਨੁਕਸਾਨ ਹੋਇਆ, ਕਿਸੇ ਵੀ ਗਰੀਬ ਦਾ ਹੋਇਆ, ਕਿਸੇ ਮਜ਼ਦੂਰ ਦਾ, ਕਿਸੇ ਕਿਸਾਨ ਦਾ, ਉਹ ਤੁਰੰਤ ਉਹਦੀ ਮੁ ਗਰਦੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਧੰਨਵਾਦ ਜੀ।